ਅਸੀਂ ਵਿੱਚ ਧਰਨੇ ਤੇ ਜਾ ਰਹੇ ਹਾਂ ਹੂੰ ਅਸੀਂ ਫੈਕਟਰੀ ਨਹੀਂ ਲੱਗ ਰਹੇ ਅਸੀਂ ਗੰਦੀ ਇਹ ਫੈਕਟਰੀ ਸਾਡੇ ਸਾਰੇ ਸਾਰੇ ਪੂਰੇ ਮਤਲਬ ਪਿੰਡ ਲਈ ਇੱਕ ਮਤਲਬ ਹੈ ਕਿ ਆ ਕੈਂਸਰ ਫੈਕਟਰੀ ਆ ਅਸੀਂ ਨਹੀਂ ਲੱਗ ਰਹੇ ਖਤਰਨਾਕ ਆ ਖਤਰਨਾਕ ਆ ਤੇ ਅੱਜ ਕੀ ਕੀਤਾ ਪੁਲਿਸ ਨੇ ਫਿਰ ਰਾਹ ਬੰਦ ਕੀਤੇ ਸਾਰੇ ਰਾਹ ਬੰਦ ਕਰ ਦਿੱਤੇ ਪਿੰਡ ਜੀ ਬਿਨਾ ਦੱਸੀ ਆ ਕੇ ਘੇਰਾ ਪਾ ਲਿਆ ਦੋਵੇਂ ਜੀ ਹਾਂ ਜੀ ਕੀ ਹੋਇਆ ਬਈ ਜੀ ਬਿਨਾ ਦੱਸੀ ਆ ਗਈ ਫਿਰ ਜੀ ਇਹ ਤਾਂ ਰਾਤ ਨੂੰ ਸੁੱਤੇ ਪਿਆ ਨੂੰ ਆ ਕੇ ਦੱਬਿਆ ਇਹਨਾਂ ਨੇ ਅੱਛਾ ਜੀ ਹਾਂ ਜੀ ਧੱਕਾ ਕੀਤਾ ਪੂਰਾ ਹਾਂ ਜੀ ਧੱਕਾ ਹੀ ਹੋਇਆ ਇਹ ਤਾਂ ਸਾਡੇ ਨਾਲ ਵੇਰੇ ਸਾਡੇ ਪਿੰਡ ਦੀ ਇੱਕ ਕੁੜੀ ਆ ਸਾਡੇ ਪਿੰਡ ਦੀ ਉਹਨਾਂ ਦਾ ਥੋੜਾ ਜੱਗ ਅੱਗੇ ਜਾ ਕੇ ਡੇਰੀ ਫਾਰਮ ਆ ਉਹ ਧਾਰਾਂ ਚੋਂਣ ਜਾਂਦੀ ਸੀ ਧਾਰਾਂ ਮੇ ਨਹੀਂ ਚੋਣ ਦਿੱਤੀਆਂ ਉਹਨੂੰ ਦੇਖ ਲਓ ਇੰਨਾ ਧੱਕਾ ਛਾਹੀ ਕੀਤਾ ਗੋਦਰਾਂ ਦੇ ਧੱਕਾ ਛਾਹੀ ਕੀਤਾ ਚਾਰੇ ਕੈਮਰੇ ਦੇਖ ਲਓ ਚਾਰੇ ਗੋਦਰਾਂ ਹਾਂ ਇੰਨਾ ਜਿਆਦਾ ਧੱਕਾ ਛਾਹੀ ਕੀਤਾ ਬਾਕੀ ਜਿਹੜਾ ਸੈੱਟ ਆ ਕੋਈ ਸਰਕਾਰੀ ਪ੍ਰੋਪਰਟੀ ਦੀ ਨਹੀਂ ਕੋਈ ਇਹ ਦੇ ਮਿਗਰਾ ਦੀ ਆਪ ਦੇ ਖੇਤ ਸਾਡੇ ਖੇਤ ਚਾ ਸਾਡਾ ਘਾਟ ਆਇਆ ਗਿਆ ਸਾਰਾ ਜੈਬ ਸਿੰਘ ਦੇ ਥਾਂ ਤੇ ਆ ਜੈਬ ਦਾ ਘਰ ਸੀਗਾ ਸਾਰਾ ਢਾ ਕੇ ਫਨਾ ਕਰਤਾ ਇਹਨਾਂ ਨੇ ਇਹਦੇ ਐਕਸ਼ਨ ਹੋਣਾ ਚਾਹੀਦਾ ਨੇ ਪੁਲਿਸ ਨਾਲ ਮੁਲਾਜ਼ਮਾਂ ਤੇ ਹਾਂਜੀ ਹਾਂਜੀ ਪ ਪਰ ਅਸੀਂ ਸਾਤਮਈ ਤਰੀਕੇ ਦੇ ਨਾਲ ਆਪਣਾ ਧਾਰਨਾ ਜਾਰੀ ਰੱਖਾਂਗੇ ਜਿਹੜਾ ਸਾਡਾ ਸੈੱਡ ਨੇ ਢਾਇਆ ਗਿਆ ਵਾ ਉਹ ਸਾਡੀ ਆਪ ਦੀ ਪ੍ਰਾਪਰਟੀ ਚ ਕੋਈ ਕਿਸੇ ਸਰਕਾਰੀ ਪ੍ਰਾਪਰਟੀ ਨਹੀਂ ਹੈਗਾ ਉਹਦਾ ਸਰਕਾਰ ਨੇ ਸਾਡੇ ਨਾਲ ਬਹੁਤ ਧੱਕੇਸ਼ਾਹੀ ਕੀਤੀ ਹੈ ਅਸੀਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਸਮਾਨ ਅੰਦਰ ਨਹੀਂ ਜਾਣ ਦੇਵਾਂਗੇ ਇਹਦੇ ਲਈ ਸਾਡੇ ਨਗਰ ਦੀਆਂ ਮਾਈਆਂ ਬੀਬੀਆਂ ਬੱਚੇ ਜੇ ਜਾਣਗੇ ਤਾਂ ਲਾਸਾਂ ਦੇ ਉੱਤੇ ਹੀ ਨੰਘਣਾ ਪਊਗਾ ਇਹ ਫੈਕਟਰੀ ਨੂੰ ਸ਼ੁਰੂ ਕਰਨ ਲਈ ਮਦਦ ਇਨਾ ਕਿਉਂ ਕੀਤਾ ਜਾ ਰਿਹਾ ਇਹ ਸਰਕਾਰਾਂ ਦੀਆਂ ਪਾਲਿਸੀਆਂ ਜੀ ਕਾਰਪੋਰੇਟ ਘਰਾਣਿਆਂ ਨੂੰ ਬਹੁਤ ਵੱਡਾ ਇਹਨਾਂ ਦੇ ਵਿੱਚ ਸਬਸਿਡੀਆਂ ਮੈਣਨੀਆਂ ਤਾਂ ਕਿ ਇਹਨਾਂ ਨੂੰ ਆਇਆ ਵੀ ਅਸੀਂ ਵੱਧ ਤੋਂ ਵੱਧ ਪੰਜਾਬ ਨੂੰ ਵੇਚਾਂਗੇ ਤਾਂ ਕਰਕੇ ਜਿਹੜੇ ਜ਼ਿਮੀਂਦਾਰ ਭਰਾਵਾ ਆਪਣੇ ਅੱਜ ਖੇਤੀਆਂ ਕਰਦੇ ਆ ਪਜਾਉ ਜਿਹੜੀ ਧਰਤੀ ਆ ਇਹ ਪਜਾਉ ਧਰਤੀ ਆ ਹੋਰ ਰਾਜਸਥਾਨ ਵਗੈਰਾ ਗੁਜਰਾਤ ਦੇ ਵਿੱਚ ਜਾ ਕੇ ਆਪਦੀਆਂ ਫੈਕਟਰੀਆਂ ਲਗਾ ਸਕਦੇ ਆ ਪਰ ਖਾੜੇ ਦੇ ਵਿੱਚ ਚਲਾਉਣ ਲਈ ਇਹਨਾਂ ਨੂੰ ਲਾਸਾਂ ਤੋਂ ਦੀ ਨੰਘਣਾ ਹੀ ਪਊਗਾ ਠੀਕ ਪਿੰਡ ਚ ਪੁਲਿਸ ਜੀ ਆਪਣੇ ਬਾਇਓ ਗੈਸ ਦਾ ਪਲਾਂਟ ਲੱਗ ਰਿਹਾ ਵਾ ਤੇ ਉਸ ਦੇ ਪ੍ਰਤੀ ਪਿੰਡ ਸਾਰਾ ਆ ਇੱਕ ਪਾਸੇ ਆ ਜੀ ਸਰਕਾਰ ਇੱਕ ਪਾਸੇ ਆ ਮੁਲਾਜ਼ਮ ਸੱਦੇ ਹੋਏ ਆ ਜੀ ਤੇ ਇਹ ਲਾਠੀ ਚਾਰਜ ਕਰਦੇ ਆ ਗੁਰਦੁਆਰੇ ਆਪਣੇ ਮੱਥਾ ਟਿਕਣ ਦੇ ਸਕੂਲ ਦੀਆਂ ਬੈਨਾਂਵਾਂ ਉਹ ਬਾਹਰੋਂ ਬਾਹਰ ਮੋੜਦੇ ਆ ਜੀ ਇਹ ਤੇ ਬਹੁਤ ਜ਼ਿਆਦਾ ਧੱਕਾ ਕਰ ਰਿਆ ਜੀ ਜੇ ਧੱਕਾ ਕਰਦੇ ਆ ਧਰਨਾ ਚ ਕਾਉਂਦੇ ਆ ਤਾਂ ਅਸੀਂ ਫੇਰ ਕੱਲ ਨੂੰ ਫੇਰ ਧਰਨਾ ਲਾਵਾਂਗੇ ਜੀ ਅਸੀਂ ਫੈਕਟਰੀ ਲੱਗਣ ਨਹੀਂ ਦੇਣੀ ਇਹ ਬੈਓ ਗੈਸ ਫੈਕਟਰੀ ਜੀ ਉਹ ਫੈਕਟਰੀ ਦੇ ਉਲਟ ਪਿੰਡ ਸਾਰਾ ਇੱਕ ਝੋਟਾ ਹਾਂ ਜੀ ਇੱਕ ਝੋਟਾ ਜੀ ਸਾਰਾ ਪਿੰਡ ਇੱਕ ਝੋਟਾ ਜੀ ਪੂਰਾ ਤਾਂ ਕੱਕਰੀ ਜਾਂਦੇ ਸਾਰੇ ਪਿੰਡ ਜੀ ਮੈਨੂੰ ਮੈਂ ਤਾਂ 1.5-2 ਵਜੇ ਦੇ ਆਏ ਹੋਏ ਆ ਪੁਲਿਸ ਵਾਲੇ ਤਾਂ ਤੇ ਧਰਨੇ ਵਾਲੀ ਜਗ੍ਹਾ ਤੇ ਤੇ ਉਹ ਧਰਨੇ ਦਾ ਜਿਹੜਾ ਬਣਾਇਆ ਸੀਗਾ ਸ਼ੈੱਡ ਛੱਡ ਸਭ ਢਾਹ ਸਟਿਆ ਵਾ ਉਹਨਾਂ ਨੇ ਤੇ ਉਹ ਧਰਨੇ ਵਾਲੀ ਜਗ੍ਹਾ ਤੇ ਜਾਣ ਵੀ ਨਹੀਂ ਦਿੰਦੇਗੇ ਤੇ ਲਾਠੀ ਚਾਰਜ ਹੋ ਰਿਹਾ ਦੋ ਪੰਜਾਂ ਚੌ ਬੰਦੇ ਸੱਟਾਂ ਵੀ ਵੱਜ ਗਈਆਂ ਵਾ ਇਸ ਕਰਕੇ ਸਾਰੇ ਪਿੰਡ ਨੂੰ ਬੜੀ ਪ੍ਰੋਬਲਮ ਆ ਫੈਕਟਰੀ ਇਹ ਲੱਗਣੀ ਚਾਹੀਦੀ ਨਹੀਂ ਪੂਰਾ ਗਾ ਪਾਇਆ ਹੈ ਜੀ ਪੂਰਾ ਯਾਨੀ ਕਿ ਸਾਰਾ ਪਿੰਡ ਸਾਡਾ ਸੀਲ ਕੀਤਾ ਹੋਇਆ ਜੀ ਜਾਣੇ ਕਿ ਕਿਸੇ ਵੀ ਨੰਗਣ ਨਹੀਂ ਦੇ ਰਹੇ ਕਿ ਉਹ ਕੰਮ ਵਾਲਿਆਂ ਨੂੰ ਨੰਗਣ ਦੇ ਰਹੇ ਨਾ ਉਥੇ ਜਾਣ ਰਿਹਾ ਜੀ ਸਾਰੇ ਪਿੰਡ ਦਾ ਜਾਨੀ ਕਿ ਲਾਠੀ ਚਾਰਜ ਕਰੀ ਜਾਂਦੇ ਜੀ ਜੀ ਕਾਰਨ ਕੀ ਹੈ ਇਦਾਂ ਕਰ ਰਹੇ ਦਾ ਇੱਕਦਮ ਕਾਰਨ ਇਹੀ ਹੈ ਜੀ ਉਹ ਕਹਿੰਦੇ ਫੈਕਟਰੀ ਲਾਉਣੀ ਹੈ ਜੀ ਅਸੀਂ ਪਿੰਡ ਵਾਲੇ ਕਹਿੰਦੇ ਵੀ ਲਾਉਣ ਨਹੀਂ ਦੇਣੀ ਜੀ ਇਹੀ ਕਾਰਨ ਪਿੰਡੇ ਇਸ ਮਾਮਲੇ ਚ ਇੱਕ ਝੋਟਾ ਹਾਂਜੀ ਇੱਕ ਝੋਟਾ ਜੀ ਹੁਣ ਉਥੇ ਮੌਕੇ ਤੇ ਕੁਝ ਹੋਇਆ ਮੌਕੇ ਤੇ ਕੁਝ ਨਹੀਂ ਹੋਇਆ ਜੀ ਹੋਈ ਜਾਂਦਾ ਜੀ ਜਾਂਦੇ ਜਾਂਦੇ ਜੀ ਬੰਦੇ ਬੰਦਿਆਂ ਦੇ ਮੌਕੇ ਤੇ ਜੀ ਲਾਠੀ ਚਾਰਜ ਹੋਈ ਜਾਂਦਾ ਜੀ ਧਰਨੇ ਵਾਲੀ ਜਗ੍ਹਾ ਤੇ ਸ਼ੈੱਡ ਸ਼ੁੱਟ ਸਾਰ ਕੋ ਭੰਦਾ ਜੀ ਸਭ ਕੋ ਪੁਲਿਸ ਕਿੰਨੀ ਗਈ ਆ ਪੁਲਿਸ ਤਾਂ ਬਹੁਤ ਜ਼ਿਆਦਾ ਆਈ ਹੋਈ ਹੈ ਜੀ ਬਹੁਤ ਹੀ ਜ਼ਿਆਦਾ ਆਈ ਹੋਈ ਹੈ ਪੁਲਿਸ ਤਾਂ ਸਾਰਾ ਪਿੰਡ ਘੇਰਿਆ ਹੋਇਆ ਛੋਣੀ ਬਣਾ ਕੇ ਹਾਂਜੀ ਹਾਂਜੀ ਸਾਰੇ ਰਾਹ ਬੰਦ ਕੀਤੇ ਹੋਏ ਹਾਂਜੀ ਸਾਰੇ ਰਾਹ ਬੰਦ ਕੀਤੇ ਨੰਗਣ ਨਹੀਂ ਦੇ ਰਹੇ ਜੀ ਸਾਡੇ ਨਾਲ ਜ਼ਬਰਦਸਤੀ ਕੀਤੀ ਆ ਕਿਉਂਕਿ ਤੜਕੇ ਇਹ ਚਾਰ ਦੇ ਕਰੀਬ ਸਾਡੇ ਮਨ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਪੁਲਿਸ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ ਤੇ ਜਦੋਂ ਦਿਨ ਚੜਿਆ ਸਾਨੂੰ ਪਤਾ ਲੱਗਿਆ ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪਟਦਾ ਇਹਨਾਂ ਨੇ ਜੀਸੀਬੀ ਨਾਲ ਸਾਰਾ ਸਾਡਾ ਬਹੁਤ ਨੁਕਸਾਨ ਕਰਤਾ ਤੇ ਅਸੀਂ ਜਦੋਂ ਉਧਰ ਦੀ ਦਿਵਾ ਕਿਸੇ ਪਾਸੇ ਦੀ ਸਾਨੂੰ ਇਹ ਨੰਘਣ ਨਹੀਂ ਦਿੱਤਾ ਜਾਂਦਾ ਸੀ ਜਦੋਂ ਅਖੀਰ ਅਸੀਂ ਮਤਲਬ ਉਹ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ ਸਾਡੇ ਪਿੰਡ ਦੇ ਵਿੱਚ ਮੰਡੀ ਆ ਅਨਾਜ ਮੰਡੀ ਉਧਰ ਦੇ ਬਸਰੀਂਡੀ ਉਧਰ ਦੇ ਬਸਰੀ ਅਸੀਂ ਰੋ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ ਸਾਡੇ ਡੰਡੇ ਮਾਰੇ ਡਾਠੀ ਚਾਰ ਸਾਡੇ ਨਾਲ ਕੀਤਾ ਸਾਡੇ ਕੱਪੜੇ ਪਾੜੇ ਸਾਡੀਆਂ ਮਾਈਆਂ ਦੇ ਸਾਡੀਆਂ ਬੀਬੀਆਂ ਭੈਣਾਂ ਦੇ ਬਜ਼ੁਰਗਾਂ ਦੇ ਸਾਡੇ ਨੌਜਵਾਨਾਂ ਦੇ ਸਾਡੇ ਆ ਹਾਲਾਤ ਕੀਤੇ ਇਹਨਾਂ ਨੇ ਪ੍ਰਸ਼ਾਸਨ ਨੇ ਜੀ ਹਾਂ ਜੀ ਤੇ ਤੁਸੀਂ ਮਤਲਬ ਲਗਾਤਾਰ ਵਿਰੋਧ ਕਰਦੇ ਹੋ ਫੈਕਟਰੀ ਦਾ ਲੱਗਣ ਨਹੀਂ ਦੇਣੀ ਇਹ ਫੈਕਟਰੀ ਨਹੀਂ ਇਹ ਬਿਲਕੁਲ ਨਹੀਂ ਲੱਗਣ ਦੇਣੀ ਚਾਹੇ ਸਾਡੇ ਅਸੀਂ ਇਹ ਫੈਟਲੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ